ਹੂੰ ਚੱਲ ਬਈ।
ਕੀ ਪਤਾ ਜਾਣ ਦਾ, ਕੀ ਪਤਾ ਪਚੱਤਰ ਹੋ ਜਾਣ ਬਾਈ, ਇਹਨਾਂ ਦਾ ਕੀ ਪਤਾ ਜਾਨਵਰਾਂ ਦਾ।
ਇਹ ਕਿਹੜਾ ਕਬੂਤਰ ਆ ਬਾਈ ਵੀਰੇ? ਛੱਡੇ ਕਿੱਥੇ ਉੱਡੀ ਸੀ ਜੀ?
ਇਹ ਕੀ ਬੜੂੰਦੀ ਉੱਡੀ ਸੀ, ਬੜੂੰਦੀ ਬੜੂੰਦੀ
ਬੜੂੰਦੀ ਆ, ਦਿਖਾਇਓ ਬਾਈ। ਕਿੰਨੇ ਕਬੂਤਰ ਉੱਡੇ ਸੀ ਬਾਈ?
ਹੋਣਗੇ ਸੱਤਰ ਅੱਸੀ।
ਸੱਤਰ ਸੱਤਰ ਪਝੱਤਰ ਸੀ।
ਹਾਂ, ਇੰਨੇ ਹੈਗੇ।
ਸੱਤਰ ਪਝੱਤਰ ਕਬੂਤਰ।
ਹਾਂ,
ਕਿੰਨੇ ਮੋਢ ਨੂੰ ਉੱਡੇ ਸੀ ਬਾਈ?
ਇਹ ਸਤਾਰਾਂ ਸੌ ਦਾ।
ਮੈਂ ਪੰਜਾਂ ਤੇ ਮਾਰ
ਜ਼ਿਆਦਾ ਹੈ ਜਿਵੇਂ ਬਾਈ ਨੇ
ਬਾਈ। ਚੰਗੇ ਮਾੜੇ ਕਬੂਤਰ ਕੋਈ ਪੰਜਾਂ ਤੋਂ ਹੋ ਜਾਂਦੀ ਆ ਪਰਖ ਕਿ ਨਹੀਂ?
ਹਾਂ, ਤੇਰਾ ਜਿਹਦੇ ਕਾਲੇ ਹੁਣ ਵਧੀਆ ਹੀ ਹੁੰਦਾ ਕਬੂਤਰ ਉਹ।
ਕਾਲੇ ਪੰਜੇ ਹੋਣ ਬਾਈ ਜੀ ਦੇ ਹੈਂ।
ਹਾਂ ਹਾਂ
ਠੀਕ ਆ, ਠੀਕ। ਇਹ ਘਰ ਦੀ ਪੱਠੀ ਆ ਬਾਈ? ਇਹ ਕਿਹੜੇ ਕਬੂਤਰਾਂ ਚੋਂ ਆ?
ਹਾਂ ਬਾਈ, ਇਹ ਬਾਈ ਹੈਗਾ ਇੱਥੇ ਵੱਡਾ ਕਬੂਤਰ ਆ,
ਹੂੰ
ਰਾਜਨ।
ਰਾਜਨ ਵਾਲਾ ਕਬੂਤਰਾਂ ਤੋਂ।
ਠੀਕ ਆ।
ਹੂੰ।
ਚਲੋ ਜੀ। ਤੇ ਆ ਜਿਹੜੀ ਬਾਈ ਦੇ ਹੱਥ 'ਚ ਆ?
ਇਹ ਇੱਥੇ ਸੰਨਾ ਬਾਈ ਜਿੱਤੀ ਸੀ, ਛੋਟਾ ਜਿਹਾ ਪਿੰਡ ਹੀ ਆ
ਸੰਨਾ ਵਾਲੀ।
ਸੰਨਾ, ਇੱਥੇ ਭੈਣੀ ਦੇ ਨਾਲ ਆ ਪਿੰਡ ਸੰਨਾ।
ਹੂੰ ਕਿੰਨੇ ਕਬੂਤਰ ਉੱਡੇ ਸੀ ਬਾਈ ਉੱਥੇ?
ਇੱਥੇ ਉੱਡੇ ਸੀ, ਮੈਂ ਕਹਿੰਦਾ ਤੀਹ ਪੈਂਤੀ ਉੱਡੇ ਸੀ, ਬਾਹਲੇ ਛੋਟਾ ਪਿੰਡ ਆ।
ਠੀਕ ਆ ਬਾਈ।
ਹਾਂ।
ਇਹ ਬਾਈ ਕਿਹੜੇ ਕਬੂਤਰਾਂ ਚੋਂ ਆ?
ਇਹ ਸਾਹਮਣੇ ਲਾਲ ਚੀਨਾ ਕਬੂਤਰ ਵੱਡਾ ਫਿਰਦਾ, ਉਹ ਉਹਦੀ ਧੀ ਆ। ਇਹਦਾ ਪਿਓ ਵੀ ਦੋ ਤਿੰਨ ਵਾਰੀ ਜਿੱਤਿਆ ਹੋਇਆ ਨਿੱਕੇ ਨਿੱਕੇ ਪਿੰਡਾਂ ਤੋਂ।
ਠੀਕ ਆ ਬਾਈ, ਠੀਕ ਆ, ਠੀਕ। ਇਹ ਕਬੂਤਰ ਬਾਈ ਕਿਵੇਂ ਵੀ ਉੱਚੇ ਉੱਡਦੇ ਆ ਨੀਵੇਂ?
ਨਾ ਨਾ, ਇਹ ਵਿਚਾਲੇ ਹੀ ਉੱਡਦੇ ਆ, ਬੜੇ ਉੱਚੇ ਨੀ, ਜਾ ਵੜਦੇ ਮੁੜੇ ਆਉਂਦੇ ਪੰਜ ਦਸ ਮਿੰਟਾਂ ਦੀ, ਆਹ ਟਾਈਮ ਨਹੀਂ ਖੜਦੇ।
ਹੂੰ ਚਲੋ ਜੀ। ਇਹ ਕਿਹੜੀ ਕਬੂਤਰੀ ਆ ਬਾਈ?
ਇਹ ਆਪਣੀ ਜਿੱਤੀ ਸੀ ਭਾਈ ਛਾਪੇ।
ਕੁੱਲ ਸਾਪੇ ਬਾਈ।
ਹਾਂ,
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਮੁੱਢ ਨੂੰ ਉੱਡੀ ਸੀ ਵੀਰੇ ਉੱਥੇ?
ਇਹ ਇਹ ਸਤਾਰਾਂ ਸੌ ਨੂੰ ਉੱਡੀ।
ਸਤਾਰਾਂ ਸੌ ਨਹੀਂ ਉੱਡੇ ਜੀ ਉੱਥੇ।
ਸਤਾਰਾਂ ਸੌ ਮੁੱਢ ਨੂੰ ਬਾਈ।
ਹਾਂ,
ਹਾਂਜੀ।
ਠੀਕ ਆ। ਕਿੰਨੇ ਕਬੂਤਰ ਉੱਡੇ ਸੀ ਵੀਰੇ?
ਹੋਣਗੇ ਨੱਬੇ ਨੱਬੇ ਦੇ ਲਵੇ।
ਇਹ ਸਾਂਝੀ ਹੋ ਗਈ ਜਿੱਤੀ ਬਾਈ ਜਾਂ ਕੱਲੀ?
ਨਹੀਂ ਨਹੀਂ, ਸਾਂਝੀ ਹੋ ਗਈ ਜੀ। ਊਂਟੀ ਸ਼ਹਿਰਾਂ ਬਾਜੀ ਛਤਰੀ ਦਬਾ ਕੇ ਲਿਆਂਦੀ ਆ ਸਾਢੇ ਸੱਤ ਵਜੇ।
ਠੀਕ ਆ।
ਅੱਧਾ ਪੌਣਾ ਘੰਟਾ ਵੱਧ ਉੱਡ ਗਈ ਯਾਰ।
ਹਾਂ,
ਇਹ ਕਿਹੜੇ ਆ ਚੋਂ ਬਾਈ?
ਯਾਰ ਮੈਂ ਤਾਂ ਫਿਰ ਜਾਣਾ ਸਾਂ।
ਇਹ ਵੀ ਉਹੀ ਕਬੂਤਰ ਆ ਯਾਰ, ਆਪਣੇ ਕੋਲ ਕਬੂਤਰ ਵੱਡੇ ਕਬੂਤਰ ਹੈ, ਨਿੱਕੀ ਚੁੰਝ ਵਾਲੇ ਦੀ ਪੱਠੀ ਆ।
ਹੂੰ ਨਿੱਕੀ ਚੁੰਝ ਵਾਲੀ ਦੀ ਬਾਈ?
ਹਾਂ
ਜਿਹੜਾ ਨਿੱਕੀ ਚੁੰਝ ਵਾਲਾ ਵੱਜਦਾ ਉਹਦੀ ਪੱਠੀ ਆ ਇਹ।
ਹਾਂ, ਉਹਦੀ ਪੱਠੀ ਆ।
ਠੀਕ ਆ। ਉਹ
ਹਾਂ,
ਇਹ ਕਿਹੜੀ ਆ ਬਾਈ?
ਇਹ ਬਾਈ ਲੋਹਟ ਬੱਦੀ ਵਾਲੀ ਕਬੂਤਰੀ ਆ।
ਲੋਹਟ ਬੱਦੀ।
ਹਾਂ, ਉਹਨੇ ਪੰਜਾਬ ਤੋਂ ਪੰਜ ਪੰਜ ਵਜੇ ਬਾਜੀ ਨਿਬੜ ਗਏ ਸੀ।
ਠੀਕ ਠੀਕ ਆ ਬਾਈ।
ਇਹ ਸਾਢੇ ਸੱਤ ਵਜੇ ਛਤਰੀ ਵਾਹ ਕੇ ਲਿਆਂਦੀ ਆ। ਇੱਕ ਆ ਮੁੰਡੇ ਹੈਪੀ ਦੀ ਆ, ਹੈਪੀ ਦਾ ਸੀ, ਸਾਡੇ ਦੋਨੇ ਹੀ ਰਹਿ ਗਏ ਸੀ। ਇੱਕ ਜੈਨੀ ਦੇ ਉੱਤੋਂ ਆ ਕੇ ਬਹਿ ਗਏ ਸੀ, ਤੀਜਾ ਤਿੰਨੇ ਸਾਡੇ ਪਿੰਡ ਦੇ ਹੀ ਰਹਿ ਗਏ ਕਬੂਤਰ।
ਸਾਰੇ ਪੰਜਾਬ ਚ ਵੱਧ ਉੱਡੀ ਜੀ ਉਦੋਂ ਬਾਈ ਇਹ
ਠੀਕ ਆ।
ਹਾਂ, ਪੰਜ ਵਜੇ ਮੋਰ ਬਾਈ ਟਰੈਕਟਰ ਜਿੱਤ ਗਏ, ਸਾਢੇ ਸੱਤ ਵਜੇ ਲਿਆਂਦੀ ਆ ਛਤਰੀ ਤੇ।
ਕਬੂਤਰੀ।
ਕੀ ਨਾਮ ਕੀ ਸੀ ਬਾਈ ਉੱਥੇ?
ਨਾਮ ਪੈਸੀ ਸੀ।
ਠੀਕ ਆ।
ਹਾਂ,
ਇਹ ਕਿਹੜੇ ਕਬੂਤਰਾਂ ਚੋਂ ਬਾਈ ਇਹਦਾ ਪਿਛੋਕੜ?
ਇਹ ਵੱਡੇ ਹੋਈ ਸੀ ਉਹਨਾਂ ਕਬੂਤਰ ਤੈਨੂੰ ਦਿਖਾਇਆ, ਉਹ ਕਬੂਤਰ ਪਿਆ ਵਾ।
ਸਾਡੇ ਕੋਲੇ ਵੀਰੇ ਕਬੂਤਰਾਂ ਦੀ ਦੋ ਕੁ ਦੀ ਲਾਈਨ ਆ,
ਹਾਂ, ਦੋ ਦੀ ਵੀ
ਹੂੰ।
ਅਸੀਂ ਬਾਹਲਾ ਤੀਜਾ ਕਬੂਤਰ ਵਿੱਚ ਵਾੜਿਆ ਨਹੀਂ।
ਬਾਈ ਨੇ ਪਹਿਲਾਂ ਵੀ ਦੋ ਕਬੂਤਰਾਂ ਤੋਂ ਜਿਹੜੀ।
ਹਾਂ। ਹਾਂ, ਗਾਹਾਂ ਲਾਈਨ ਬਣਾਈ ਆ।
ਇਹ ਤਾਂ ਯਾਰ ਆਪਦੇ ਸਿਰ ਤੇ ਆ ਵੀਰੇ, ਠੀਕ ਨਹੀਂ ਗੱਲ?
ਹੂੰ
ਨਾ ਇਹਨਾਂ ਤੇ ਤੀਜਾ ਕਬੂਤਰ ਪਾਇਆ ਵਾ।
ਹੂੰ।
ਹੁਣ ਤਾਂ ਇੱਕ ਤਾਂ ਬੱਚੇ ਨੂੰ ਲਾਈ ਹੋਈ ਆ, ਇਹ ਰੋਕ ਲਈ ਸੀ ਫਿਰ।
ਇਹਦੇ ਹੋਰ ਕਹੇ ਜੇ ਬਾਈ ਕਲਰ ਚ ਭੈਣ ਭਾਈ ਲਾਲ ਚੀਨੀ ਕੱਢਦੇ ਆ ਇਹ?
ਇਹ ਲਾਲ ਚ ਇਹਦੀ ਭੈਣ ਇੱਕ ਕੋਲਡ ਬਹੁਤ ਉੱਡੀ ਸੀ, ਚਿੱਟੀਆਂ ਦੀ ਸੀ ਉਹ, ਉਹ ਬਵੰਜਾ ਸੌ ਵਾਲੀ ਬਾਈ ਸੀ, ਸਵਾ ਛੇ ਵਜੇ ਡਿੱਗੀ ਸੀ, ਉਹ ਵੀ ਬਹੁਤ ਉੱਡਦੀ।
ਹੂੰ ਹੂੰ। ਠੀਕ ਆ ਬਾਈ।
ਆਹ ਕਬੂਤਰੀ ਬੜੂੰਦੀ ਜਿੱਤੀ ਸੀ ਕੂਲਰ, ਆਪਣੇ ਦੋ ਰਹਿ ਗਏ ਜੀ ਬੜੂੰਦੀ, ਇਹ ਕੂਲਰ ਕੂਲਰ ਜਿੱਤੀ ਸੀ, ਹਾਂ।
ਹੂੰ, ਕੂਲਰ ਜਿੱਤੀ ਦੀ ਬਾਈ ਬਦੂੰਦੀ। ਇਹ ਕਿਹੜਿਆਂ ਚੋਂ ਆ ਜਾਂਦੀ ਹੈ ਬਾਈ?
ਇਹ ਆ ਜਿਹੜੀ ਕਾਲ ਛੇਰੀ ਦਿਖਾਈ ਉਹਦੀ ਭੈਣ ਹੀ ਆ।
ਠੀਕ ਆ,
ਆਪਣਾ ਦੋ ਤਰ੍ਹਾਂ ਦੇ ਕਬੂਤਰੀ ਆ,
ਠੀਕ ਆ, ਠੀਕ ਆ ਬਾਈ। ਬਾਈ ਜਿਵੇਂ ਕਾਠ ਬਿੱਡ ਦੇ ਜਦੋਂ ਆਪਾਂ ਸਵੇਰੇ ਉੱਲਾ ਮਾਰਦੇ ਆ ਪਾਣੀ, ਉਹ ਕਾਠ ਬਿੱਡ ਦੇਖ ਕੇ ਪਾਣੀ ਦੇ ਕੇ ਮਾਰਦੇ ਉੱਲਾ ਜਾਂ ਨਾਰਮਲ ਪਾਣੀ ਦਿੰਦੇ ਵੀ ਇੰਨੇ ਕੁ ਐਮ ਐਲ?
ਜਿਵੇਂ ਕਬੂਤਰ ਦੀ ਬੈਥਾ ਉਕਣ ਪਾਣੀ ਦੇ ਦੇ।
ਜਿਵੇਂ ਆਹ ਸਰੀਰ ਦੀ ਵੱਡੀ ਆ, ਉਹ ਵਿੱਚ ਕਬੂਤਰੀਆਂ ਛੋਟੀਆਂ ਨੇ।
ਹਾਂ, ਉਹ ਛੋਟੀਆਂ ਥੋੜਾ ਘੱਟ ਲੈਣਗੇ ਦਸ ਐਮ ਐਲ, ਇਹ ਤਾਂ ਜਾਏ ਦੇ ਦੇ ਨੱਬੇ ਨੱਬੇ ਦੇ ਦੇ, ਉਹ ਵੱਧ ਤੋਂ ਵੱਧ ਸੱਤਰ ਸੱਤਰ ਕਰਨਗੇ, ਪਝੱਤਰ ਲੈਣਗੇ ਪਾਣੀ।
ਹੂੰ ਹੂੰ। ਠੀਕ ਆ ਬਾਈ।
ਇਹਦਾ ਘਰੇ ਹੀ ਬਹੁਤ ਉੜਦੀ ਸੀ, ਹਨੇਰੇ ਹੋਈ ਪੈਂਦੀ ਸੀ।
ਹੂੰ, ਘਰੇ।
ਅੱਜ ਜਿੱਦਣੇ ਬਾਈ ਹਟਣੀ ਉਦਣੇ ਵੀ ਕੀੜਿਆਂ ਨੂੰ ਵੀ ਹਨੇਰੇ ਹੋਈ ਬੈਠੀ ਸੀ।
ਹੂੰ।
ਪਹਿਲਾਂ ਮੈਨੂੰ ਐਸੀ ਮੈਂ ਕਿਹਾ ਛੱਡ, ਮੈਂ ਦੋ ਛੱਡੇ ਦੋਨੇ। ਆਹ ਵੱਡੀ ਕਬੂਤਰੀ ਆ, ਹਾਂ, ਜਿਹਨੇ ਜਾਂਦੇ ਨਹੀਂ ਜਮੀ।
ਇਹ ਮਿੱਤਰੋ ਕਰੋ ਦਰਸ਼ਨ ਬਾਈ ਵੀਰੇ ਦੇ, ਸਾਰਿਆਂ ਤੋਂ ਵੱਡੀ ਕਬੂਤਰੀ ਬਾਈ, ਸਾਰੀ ਜਾੜੇ ਦੀ ਆ।
ਹਾਂ, ਸਾਰੇ ਇਹਦੀ ਆ।
ਠੀਕ ਹੈ, ਜਾਣੀ ਇਹ ਤੋਂ ਹੀ ਜਿਹੜੀ ਅੱਗੇ ਨਸਲ ਵਾਧਾ ਕੀਤਾ ਬਾਈ।
ਹਾਂ, ਤੇ ਪੱਠੀਆਂ ਪੁੱਠੀਆਂ ਰੋਕ ਕੇ
ਬਾਈ ਇਹ ਕਿਹੜੇ ਕਬੂਤਰਾਂ ਚੋਂ ਆ ਜਾਂਦੀ ਹੈਗੀ ਇਹ ਤੁਹਾਡੇ ਹਿਸਾਬ ਨਾਲ?
ਇਹ ਯਾਰ ਛੋਟੂ ਨਿੱਕੀ ਚੱਲ ਜਿਹੜਾ ਕਬੂਤਰ ਗਿਆ ਉਹਦੀ ਗਿਆ।
ਠੀਕ ਆ ਬਾਈ, ਦਿਖਾ ਦੇ ਬਾਈ ਪੱਲੇ ਪੁੱਲੇ ਚੰਗੀ ਤਰ੍ਹਾਂ ਐਨ ਕਬੂਤਰੀ ਦੇ।
ਤੇ ਆਪ ਹੀ ਬਾਈ ਜਿੱਤੀ ਹੋਈ ਆ ਖੁਰਦ।
ਠੀਕ ਆ ਬਾਈ।
ਸਵਾ ਸੌ ਕਬੂਤਰ ਸੀ, ਤਿੰਨ ਕਬੂਤਰਾਂ ਟਾਈਮ ਕਰੇ, ਉਦੋਂ ਕ੍ਰਾਂਤੀ ਦਾ ਵੀ ਜਿੱਤਿਆ ਸੀ।
ਹਾਂ, ਸੱਦੋਪੁਰ ਵਾਲੇ ਦਾ ਬਾਈ।
ਸੰਦੋਪੁਰਾ ਤੇ ਜਿੱਤੇ, ਉਹਦੀ ਛਤਰੀ ਪਾ ਕੇ ਲਿਆਂਦੀ ਸੀ। ਪਾਡੇ ਦੇ ਗੀਲੀ ਵਾਲੇ ਦਾ ਤੇ ਮੇਰਾ ਨਾਮਾਂ ਤੇ ਉੱਡੀ ਸੀ, ਦੂਜੀ ਗਲੀ ਦਾ ਪਤਾ ਹੀ ਸੀ।
ਠੀਕ ਆ, ਠੀਕ ਆ ਬਾਈ। ਆਹ ਕਿਹੜੀ ਕਬੂਤਰੀ ਆ ਬਾਈ? ਆਹ
ਇਹ ਆਪਣੀ ਇੱਕ ਹੀ ਸੀਨ ਬਹੁਤ ਉੱਡੀ ਆ ਇਹ ਤੇ।
ਅਰਸੀਨ ਵਾਲੀ ਆ ਬਾਈ।
ਹਾਂ, ਦੋ ਤਿੰਨ ਬਾਈ ਜਿੱਤੀ ਹੋਈ ਆ।
ਹੋਰ ਕਿੱਥੇ ਕਿੱਥੇ ਜਿੱਤੀ ਆ ਬਾਈ ਇਹ?
ਇਹ ਸਾਪੇ ਵੀ ਜਿੱਤੀ ਸੀ। ਇਹ ਕੱਪ ਹਰ ਗਈ ਸੀ ਨੌਵੀਂ ਥਾਰ ਤੇ, ਇਹਦਾ ਫਾਰ ਖੜ ਗਿਆ ਸੀ ਜਦੋਂ ਬਲਜੀਤ ਜਿੱਤੇ ਲੱਲਾ, ਉਦੋਂ ਉਦੋਂ ਨੌਵੀਂ ਹਰ ਗਈ, ਇਹਦਾ ਫਾਰ ਖੜ ਗਿਆ ਤੇ ਖੱਲੀ ਚੜ ਗਈ।
ਠੀਕ ਆ ਬਾਈ, ਠੀਕ ਆ ਜੀ। ਹੂੰ। ਆ ਬਈ ਨੀਲੇ ਆ ਗਏ ਜਿਹੜੇ, ਇਹ ਵੀ ਆਪਣੇ ਕਬੂਤਰ, ਇਹ ਕਿਹੜੇ ਕਬੂਤਰਾਂ ਚੋਂ ਆ ਜਾਂਦੇ ਆ?
ਇਹ ਨੀਲੇ ਵੱਡੇ ਕਬੂਤਰ ਲਾ ਦਾ ਹੈਂ।
ਇਹ ਵੀ ਦੋ ਬਾਈ ਦਿੱਤੇ ਹੋਏ ਆ।
ਇਹ ਕਿੱਥੇ ਕਿੱਥੇ ਜਿੱਤੀ ਹੋਈ ਬਾਈ? ਨੀਰੀ ਸ਼ਾਹ ਅੱਖੀ ਆ।
ਇਹ ਹਾਂ, ਇੱਕ ਤਾਂ ਲੋਹਗੜ੍ਹ ਜਿੱਤੀ ਸੀ, ਆਪਣੇ ਦੋਨੇ ਰਹਿ ਗਏ ਸੀ, ਤਿੰਨ ਰਹਿ ਗਏ ਕਬੂਤਰ, ਇੱਕ ਲਿੱਤਰਾਂ ਦੇ ਆਂਦਾ ਸੀ। ਫੇਰ ਛੱਡਤੀ ਮੋਲੀ ਰਸੀਨ ਦੇ ਕਬੂਤਰ ਸੀ ਪਿੰਡ ਦੇ ਛੁੱਟੇ, ਮੈਨੂੰ ਕਹਿੰਦੇ ਛੱਡ ਲਾ, ਮੈਂ ਦੋ ਛੱਡਤੇ, ਦੋਨੇ ਹੱਥ ਨੇ ਮੇਰੀ ਰਹਿ ਗਈ, ਮੈਂ ਸਾਰੇ ਹਾਰ ਗਏ।
ਹੂੰ ਹੂੰ
ਫਿਰ ਮੈਂ ਸੱਤ ਵਜੇ ਬਾਹਰ ਕੇ ਲਿਆਇਆ ਸੰਦੀ ਤੈਨੂੰ।
ਠੀਕ ਆ। ਹੂੰ
ਤਾਂ ਬਾਹਲੀ ਉੜਦੀ ਹੈ, ਘਰੇ ਵੀ ਬਹੁਤ ਉੜਦੀ ਹੈ।
ਸਵਾਰ ਕੇ ਦਿਖਾ ਦੇ ਬਈ ਪੰਜਾਂ ਤੇ ਐਨ। ਲੋਕ ਹੀ ਇਹਨਾਂ ਨੀਲੇ ਉੜਦੇ ਨਹੀਂ।
ਨਹੀਂ, ਜਿਹੜੀ ਨਸਲ ਆ ਉਹ ਉੱਡਣੀ ਉੜਦੀ ਹੈ।
ਠੀਕ ਹੈ ਬਾਈ।
ਆਹ ਕਬੂਤਰੀ ਆਪਣੇ ਅੱਠ ਨੌ ਵਜੇ ਜਿੱਤੀ ਹੋਈ ਆ।
ਕਿੰਨੀਆਂ ਬਾਜੀਆਂ ਬਾਈ?
ਅੱਠ।
ਅੱਠ ਬਾਜੀਆਂ ਜਿੱਤੀ ਹੋਈ ਕਬੂਤਰੀ ਦੇਖ ਲਓ ਮਿੱਤਰੋ। ਖੜ ਜਾ ਪੁੱਤ। ਇਹ ਕਿਹੜਿਆਂ ਚ ਆ ਜਾਂਦੀ ਹੈ ਬਾਈ?
ਇਹ ਉਹੀ ਖੱਟੀ ਦੀ ਕਬੂਤਰੀ ਦੀ ਵੀ ਆ।
ਅੱਛਾ, ਵੱਡੀ ਕਬੂਤਰੀ ਦੀ ਹੋ ਜਾਣੀ ਹੈ।
ਹਾਂ ਹਾਂ।
ਪੰਜਾਂ ਤੇ ਮਾਰੀ ਮਾੜਾ ਕੈਮਰਾ, ਕੈਮਰੇ ਨੂੰ ਨਾ ਐ ਚੱਕ ਲੈ, ਏਦਾਂ ਕਰ ਲਿਆ ਕਰ ਕਮੰਦੀ ਤੇ। ਬਾਈ ਇਹ ਜਾਂਦੇ ਤਾਂ ਨਹੀਂ ਹੈ ਕਬੂਤਰ?
ਨਾ ਨਾ, ਆਪਣੇ ਜਾਂਦੇ ਨਹੀਂ, ਜਮੇ ਨਹੀਂ ਜਾਂਦੇ। ਆਹ ਕਬੂਤਰੀ ਦੇ ਆਪਣੇ ਬਾਹਲੇ ਜਾਂਦੇ ਹੋਏ, ਕਿਹੜੀ ਬੜੂੰਦੀ ਉੜੀ ਆ ਚ- ਚਿੱਟੀ ਖੱਟੀ ਇਹਦੀ ਸੀ।
ਹੂੰ ਬੜੂੰਦੀ ਵਾਲੀ ਦੀ ਮਾਂ ਇਹ।
ਹਾਂ, ਇਹ ਦੱਦਾ ਹੋਰ ਤਿੰਨ ਵਜੇ ਬਾਈ ਨਿਬੜ ਗਈ, ਸਵਾ ਛੇ ਵਜੇ ਬੱਕਰੀਆਂ ਦੇ ਬਾੜੇ ਡਿੱਗ ਕੇ ਮਰ ਗਈ। ਇਹ ਸੀ ਬਾਹਲੇ ਉੱਡਦੇ ਜਦੋਂ ਇਹ ਉੱਡਦੇ ਆ।
ਇਹਦੀ ਤੀ ਜੀ।
ਹਾਂ।
ਬਸ ਕਰਦੇ ਆਉਂਦਾ।